ਰੁਖ ਕਰਦੇ ਹਾਂ ਅਗਲੀ ਅਹਿਮ ਖਬਰ ਦਾ, ਗੱਲ ਕਰਦੇ ਹਾਂ Navjot Singh Sidhu ਦੀ ਰਿਹਾਈ ਦੀ। ਜੀ ਹਾਂ, 26 ਜਨਵਰੀ ਨੂੰ ਨਵਜੋਤ ਸਿੱਧੂ ਦੀ ਰਿਹਾਈ ਤੇ ਪੇਚ ਫਸਿਆ ਹੋਇਆ। ਹਾਲਾਂਕਿ ਕਿਆਸ ਕਈ ਦਿਨਾਂ ਤੋਂ ਚੱਲ ਰਹੇ ਸਨ ਕਿ 26 ਜਨਵਰੀ ਨੂੰ ਨਵਜੋਤ ਸਿੱਧੂ ਰਿਹਾ ਹੋ ਸਕਦੇ ਨੇ, ਲੇਕਿਨ ਫਿਲਹਾਲ ਇੱਥੇ ਪੇਚ ਫਸਿਆ ਹੋਇਆ ਨਜ਼ਰ ਆ ਰਿਹਾ ਹੈ ਤੇ Suspense ਵੀ ਬਰਕਰਾਰ ਹੈ। ਪੰਜਾਬ ਸਰਕਾਰ ਵੱਲੋਂ ਸਿੱਧੂ ਦੀ ਰਿਹਾਈ ਬਾਰੇ ਹੁਣ ਤੱਕ ਕੋਈ ਵੀ ਅਧਿਕਾਰਿਤ ਬਿਆਨ ਸਾਹਮਣੇ ਨਹੀਂ ਆਇਆ। ਸੀਐਮ ਮਾਨ ਪੰਜਾਬ ਤੋਂ ਬਾਹਰ ਨੇ ਤੇ ਸਿੱਧੂ ਦੀ ਰਿਹਾਈ ਨੂੰ ਲੈ ਕੇ ਇਸ ਵੇਲੇ Suspense ਲਗਾਤਾਰ ਬਰਕਰਾਰ ਹੈ। ਦੱਸਦੀ ਕਿ ਜਾਣਕਾਰੀ ਮੁਤਾਬਿਕ ਮੁੱਖ ਮੰਤਰੀ ਭਗਵੰਤ ਮਾਨ 25 ਜਨਵਰੀ ਦੀ ਸ਼ਾਮ ਤੱਕ ਜਿਹੜਾ ਹੈ ਉਹ ਵਾਪਸ ਆਉਣਗੇ। ਇਸ ਵੇਲੇ ਉਹ ਮੁੰਬਈ ਵਿੱਚ ਨੇ ਅਤੇ ਦੇਰ ਸ਼ਾਮ ਉਹ ਭੋਪਾਲ ਪਹੁੰਚਣਗੇ। ਰਾਤ ਨੂੰ ਭੋਪਾਲ ਤੋਂ ਦਿੱਲੀ ਵਾਪਸੀ ਹੋਏਗੀ ਤੇ ਫਿਰ ਕੱਲ ਉਹ ਸ਼ਾਮ ਤੱਕ ਪੰਜਾਬ ਪਰਤਣਗੇ। ਰਵਿੰਦਰ ਮੀਰ ਸਾਡੇ ਨਾਲ ਜੁੜ ਚੁੱਕੇ ਨੇ। ਰਵਿੰਦਰ, ਹਾਲਾਂਕਿ ਕਈ ਦਿਨਾਂ ਤੋਂ ਚਰਚਾ ਚੱਲ ਰਹੀ ਸੀ ਨਵਜੋਤ ਸਿੱਧੂ 26 ਜਨਵਰੀ ਨੂੰ ਰਿਹਾ ਹੋ ਸਕਦੇ ਨੇ, ਲੇਕਿਨ ਇੱਥੇ ਪੇਚ ਫਸਦਾ ਨਜ਼ਰ ਆ ਰਿਹਾ ਹੈ ਕਿਉਂਕਿ ਹਲੇ ਮੁੱਖ ਮੰਤਰੀ ਮਾਨ ਹੀ ਇੱਥੇ ਨਹੀਂ ਨੇ ਔਰ ਕੋਈ ਵੀ ਅਧਿਕਾਰਿਤ ਬਿਆਨ ਸਰਕਾਰ ਦਾ ਸਾਹਮਣੇ ਨਹੀਂ ਆਇਆ।
ਬਿਲਕੁਲ, ਦੇਖੋ, Navjot Singh Sidhu ਦੀ ਰਿਹਾਈ ਦੇ ਮਸਲੇ ਤੇ ਲਗਾਤਾਰ ਪੇਚ ਫਸਿਆ ਹੋਇਆ। ਸਰਕਾਰ ਵੱਲੋਂ ਕੋਈ ਵੀ ਅਧਿਕਾਰਿਕ ਬਿਆਨ ਨਹੀਂ ਆ ਰਿਹਾ। ਸਰਕਾਰ ਵੱਲੋਂ ਬਿਲਕੁਲ ਸਪਸ਼ਟ ਨਹੀਂ ਕੀਤਾ ਜਾ ਰਿਹਾ ਕਿ ਆਖਿਰਕਾਰ Navjot Singh Sidhu ਦੀ ਰਿਹਾਈ ਕੀਤੀ ਜਾ ਰਹੀ ਹੈ ਕਿ ਨਹੀਂ ਕੀਤੀ ਜਾ ਰਹੀ। ਜੋ 51 ਕੈਦੀਆਂ ਦੀ ਲਿਸਟ ਹੈਗੀ ਆ, ਉਹਦੇ ਵਿੱਚ Navjot Singh Sidhu ਦਾ ਨਾਮ ਹੈ ਜਾਂ ਨਹੀਂ ਹੈ। ਇਸ ਖਬਰ ਦੇ ਦੋ ਪਹਿਲੂ ਨੇ, ਇੱਕ ਰਾਜਨੀਤਿਕ ਪਹਿਲੂ ਹੈਗਾ, ਇੱਕ ਕਾਨੂੰਨੀ ਪਹਿਲੂ ਹੈਗਾ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਕਿ ਰਾਜਨੀਤਿਕ ਪਹਿਲੂ। ਰਾਜਨੀਤਿਕ ਪਹਿਲੂ ਇਹ ਹੈਗਾ ਕਿ Navjot Singh Sidhu ਨੂੰ ਰਿਹਾ ਕਰਨ ਦੇ ਵਿੱਚ ਕੋਈ ਦਿਲਚਸਪੀ ਪੰਜਾਬ ਸਰਕਾਰ ਦੀ ਹੈ ਜਾਂ ਨਹੀਂ ਹੈ। ਇਹ ਰਾਜਨੀਤਿਕ ਪਹਿਲੂ ਹੈਗਾ ਕਿ ਪੰਜਾਬ ਸਰਕਾਰ, ਆਮ ਆਦਮੀ ਪਾਰਟੀ Navjot Singh Sidhu ਨੂੰ ਰਿਹਾ ਕਰਨਾ ਵੀ ਚਾਹੁੰਦੀ ਹੈ ਕਿ ਨਹੀਂ ਕਰਨਾ ਚਾਹੁੰਦੀ, ਕਿ ਇਸੇ ਕਰਕੇ ਸਾਰੀਆਂ ਚੀਜ਼ਾਂ ਨੂੰ ਡਿਲੇ ਕੀਤਾ ਜਾਂਦਾ। ਹੁਣ ਇਹ ਕਾਨੂੰਨੀ ਪਹਿਲੂ। ਕਾਨੂੰਨੀ ਪਹਿਲੂ ਇਹ ਹੈ ਕਿ ਅਗਰ Navjot Singh Sidhu ਨੂੰ ਰਿਹਾ ਕਰਨਾ ਤਾਂ ਉਸ ਦੀ ਫਾਈਲ ਪੰਜਾਬ ਦੇ ਗਵਰਨਰ ਕੋਲੇ ਜਾਏਗੀ ਅਤੇ ਗਵਰਨਰ ਅਪਰੂਵ ਕਰਨਗੇ, ਉਸ ਤੋਂ ਬਾਅਦ ਪੰਜਾਬ ਸਰਕਾਰ ਰਿਹਾ ਕਰ ਪਾਏਗੀ। ਲੇਕਿਨ ਉਹ ਪੂਰਾ ਪ੍ਰੋਸੈਸ ਹਾਲੇ ਤੱਕ ਫੋਲੋ ਨਹੀਂ ਕੀਤਾ ਗਿਆ। ਜੋ ਫਾਈਲ ਆ ਉਹ ਸੀਐਮਓ ਦੇ ਵਿੱਚ ਹੀ ਅਟਕੀ ਪਈ ਆ, ਜੋ ਸਾਡੇ ਸੂਤਰ ਵੀ ਕਹਿੰਦੇ ਨੇ। ਤਾਂ ਉਹ ਫਾਈਲ ਅਗਰ ਅੱਗੇ ਵਧੇਗੀ ਤਾਂ ਹੀ ਅਗਰ ਮੁੱਖ ਮੰਤਰੀ ਪੰਜਾਬ ਆਉਂਦੇ ਨੇ। ਮੁੱਖ ਮੰਤਰੀ ਅੱਜ ਦਿੱਲੀ ਦੇ ਵਿੱਚ ਨੇ, ਸ਼ਾਮ ਨੂੰ ਭੋਪਾਲ ਦੇ ਵਿੱਚ ਹੋਣਗੇ ਤੇ ਕੱਲ ਪੰਜਾਬ ਵਾਪਸ ਆਉਣਗੇ, ਕਿਉਂਕਿ 26 ਜਨਵਰੀ ਨੂੰ ਉਹਨਾਂ ਨੇ ਝੰਡਾ ਵੀ ਫਹਿਰਾਉਣਾ। ਤਾਂ ਇਸ ਪੂਰੇ ਪ੍ਰੋਸੈਸ ਦੇ ਵਿੱਚ ਟਾਈਮ ਬੇਹੱਦ ਘੱਟ ਹੈਗਾ। ਤਾਂ ਕਾਨੂੰਨੀ ਪਹਿਲੂਆਂ ਦੇ ਉੱਤੇ ਗੱਲ ਕਰੀਏ ਤਾਂ ਜੋ ਕਾਨੂੰਨੀ ਪਹਿਲੂ ਹੈਗੇ ਤਾਂ ਉਹਨਾਂ ਦੇ ਅਨੁਸਾਰ ਬੇਹੱਦ ਘੱਟ ਚਾਂਸ ਹੈਗੇ ਕਿ Navjot Singh Sidhu ਜੇਲ੍ਹ ਤੋਂ ਰਿਹਾ ਹੋ ਪਾਉਣ, ਕਿਉਂਕਿ ਇੱਕ ਪ੍ਰੋਸੈਸ ਹੈਗਾ, ਉਹ ਪ੍ਰੋਸੈਸ ਹਾਲੇ ਤੱਕ ਪੂਰਾ ਨਹੀਂ ਹੋ ਪਾਇਆ।
ਜੀ।
ਫਾਈਲ ਚੱਲੇਗੀ ਉੱਪਰ ਲੈਵਲ ਤੱਕ ਅਤੇ ਉਸ ਤੋਂ ਬਾਅਦ ਗਵਰਨਰ ਤੱਕ ਜਾਏਗੀ ਤੇ ਵਾਪਸ ਆਏਗੀ। ਤਾਂ ਉਹ ਨਾ ਤਾਂ ਰਾਜਨੀਤਿਕ ਇੱਛਾ ਦਿਖ ਰਹੀ ਹੈ ਤੇ ਨਾ ਹੀ ਕਾਨੂੰਨੀ ਜਿਹੜਾ ਪਹਿਲੂ ਆ ਉਸ ਤੋਂ ਕਲੀਅਰੈਂਸ ਲੈ ਪਾ ਰਹੀ ਹੈ ਫਾਈਲ। ਤਾਂ ਹੁਣ ਦੇਖਣਾ ਹੋਏਗਾ ਕਿ 26 ਜਨਵਰੀ ਨੂੰ ਗਣਤੰਤਰ ਦਿਵਸ ਦੇ ਉੱਤੇ ਕੀ Navjot Singh Sidhu ਬਾਹਰ ਆਉਂਦੇ ਨੇ ਜਾਂ ਨਹੀਂ ਆਉਂਦੇ।
ਜੀ।
ਇਹ ਬੇਹੱਦ ਵੱਡਾ ਸਵਾਲ ਹੁਣ ਤੱਕ ਦਾ ਬਣਿਆ ਹੋਇਆ ਜੀ।